ਦੇਸ਼ ਵਿਦੇਸ਼ ਵਿੱਚ ਬੈਠੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਦਾਸ ਗੁਰਦੀਪ ਸਿੰਘ ਖਾਲਸਾ। ਗੁਰੂ ਪਿਆਰਿਓ, ਦਾਸ ਵੱਲੋਂ ਬੁਲਾਈ ਫਤਿਹ ਪ੍ਰਵਾਨ ਕਰ ਲਿਓ। ਆਖੋ ਗੱਜ ਵੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਦੋਂ ਦੀ ਦਿਲਜੀਤ ਦੋਸਾਂਝ ਨੇ ਇੱਕ ਹਿੰਦੀ ਫਿਲਮ ਬਣਾਈ ਆ ਤੇ ਰਿਲੀਜ਼ ਵੀ ਹੋ ਗਈ ਨੈਟਫਲਿਕਸ ਤੇ, ਇਹਦਾ ਨਾਮ ਆ ਅਮਰ ਸਿੰਘ ਚਮਕੀਲਾ। ਔਰ ਉਹਦੇ ਫਿਲਮ ਦੇਖਣ ਤੋਂ ਬਾਅਦ ਬਹੁਤ ਸਾਰੇ ਲੋਕਾਂ ਦੇ ਇਹ ਓਪੀਨੀਅਨ ਆਏ ਆ ਤੇ ਬਹੁਤ ਸਾਰੇ ਲੋਕ ਪੋਸਟਾਂ ਪਾ ਕੇ ਇਹ ਦੁਹਾਈ ਦੇ ਰਹੇ ਆ ਕਿ ਚਮਕੀਲੇ ਨੂੰ ਇਸ ਕਰਕੇ ਮਾਰਿਆ ਗਿਆ ਕਿਉਂਕਿ ਉਹ ਪਛੜੀਆਂ ਜਾਤੀਆਂ ਵਿੱਚੋਂ ਆਉਂਦਾ ਸੀ, ਜਾਂ ਕਹਿ ਲਈਏ ਵੀ ਉਹ ਚਮਾਰ ਸੀ, ਇਸ ਕਰਕੇ ਚਮਕੀਲੇ ਨੂੰ ਮਾਰਿਆ ਗਿਆ। ਪਰ ਗੁਰੂ ਪਿਆਰਿਓ, ਕੀ ਚਮਕੀਲੇ ਨੂੰ ਹੀ ਇਕੱਲਾ ਮਾਰਿਆ ਗਿਆ ਜਾਂ ਸਿੰਗਰ ਜਾਂ ਐਕਟਰ ਹੋਰ ਕੋਈ ਕਦੇ ਨਹੀਂ ਮਾਰਿਆ ਗਿਆ? ਹਾਲਾਂਕਿ ਵੇਖਿਆ ਜਾਵੇ ਕਿ ਦਿਲਸ਼ਾਦ ਅਖਤਰ, ਉਹਨੂੰ ਵੀ ਤੇ ਮਾਰਿਆ ਗਿਆ, ਉਹਦਾ ਵੀ ਕਤਲ ਕੀਤਾ ਗਿਆ, ਪਰ ਉਹਦੇ ਬਾਰੇ ਕਿਉਂ ਨਹੀਂ ਫਿਲਮ ਬਣ ਰਹੀ ਜਾਂ ਆਉਣ ਵਾਲੇ ਸਮੇਂ 'ਚ ਬਣੇਗੀ? ਤੇ ਕੀ ਉਹਦੇ ਫਿਲਮ ਵਿੱਚ ਵੀ ਇਹੋ ਦਿਖਾਇਆ ਜਾਊਗਾ ਵੀ ਉਹ ਜਾਤ ਕਰਕੇ ਮਾਰਿਆ ਗਿਆ? ਜਾਂ ਆ ਥੋੜ੍ਹੇ 2 ਸਾਲ ਪਹਿਲੇ ਸਾਰਿਆਂ ਨੂੰ ਪਤਾ ਹੀ ਆ, ਪੰਜਾਬ ਦੇ ਬੜੇ ਮਸ਼ਹੂਰ ਗਾਇਕ ਸ਼ੁਭਦੀਪ ਸਿੰਘ ਸਿੱਧੂ, ਸਿੱਧੂ ਮੂਸੇਵਾਲਾ ਨਾਲ ਜਿਹੜੇ ਬੜੇ ਪ੍ਰਚਲਿਤ ਆ, ਉਹਨਾਂ ਨੂੰ ਮਾਰਿਆ ਗਿਆ। ਹੁਣ ਉਹਨਾਂ ਨੂੰ ਕਿਸ ਜਾਤ ਨੇ ਮਾਰਤਾ? ਇਹਦਾ ਮਤਲਬ ਫਿਰ ਹੁਣ ਜਿਹੜਾ ਸਿੱਧੂ ਮੂਸੇਵਾਲਾ ਆ, ਜਿਹੜੇ ਲੋਕ ਖੁਦ ਨੂੰ ਚਮਾਰ ਸਮਝਦੇ ਆ, ਉਹਨਾਂ ਨੂੰ ਜੱਟ ਸਮਝਦੇ ਆ। ਹੁਣ ਇਹਦਾ ਮਤਲਬ ਕਹਿਣ ਦਾ ਹੈ ਕਿ ਜਿਹੜੀਆਂ ਪਛੜੀਆਂ ਸ਼੍ਰੇਣੀਆਂ, ਪਛੜੀ ਜਾਤੀਆਂ ਆ, ਉਹਨਾਂ ਨੇ ਸਿੱਧੂ ਮੂਸੇਵਾਲੇ ਨੂੰ ਮਾਰਤਾ, ਉਹਨਾਂ ਕੋਲ ਸਿੱਧੂ ਮੂਸੇਵਾਲੇ ਦੀ ਤਰੱਕੀ ਨਹੀਂ ਜਰੀ ਗਈ। ਨਹੀਂ ਗੁਰੂ ਪਿਆਰਿਓ, ਸਭ ਤੋਂ ਪੰਜਾਬੀ ਅੱਜ ਤੋਂ ਪਤਾ ਤੁਹਾਨੂੰ ਸਾਰਿਆਂ ਨੂੰ ਜਿਹੜੇ ਪੰਜਾਬੀ ਫਿਲਮਾਂ ਦੇਖਦੇ ਹੋਣਗੇ ਵੀ ਬੜਾ ਵੱਡਾ ਇੱਕ ਸੁਪਰਸਟਾਰ ਸੀ ਪੰਜਾਬੀ ਫਿਲਮਾਂ ਦਾ, ਜਿਹਦਾ ਨਾਮ ਹੈ ਵਰਿੰਦਰ ਸਿੰਘ, ਉਹਨੂੰ ਕਿਹਨੇ ਮਾਰਤਾ? ਉਹ ਵੀ ਤੇ ਉੱਚ ਕਹੀਆਂ ਜਾਣ ਜਾਤੀਆਂ ਵਿੱਚ ਆਉਂਦਾ ਆ। ਫਿਰ ਉਹਨੂੰ ਵੀ ਆਪਾਂ ਇਲਜ਼ਾਮ ਲਾਈਏ ਕਿ ਉਹ ਛੋਟੀਆਂ ਕਹੀਆਂ ਜਾਣ ਵਾਲੀਆਂ ਜਾਤੀਆਂ ਨੇ ਉਹਨੂੰ ਮਾਰ ਦਿੱਤਾ। ਟੀ ਸੀਰੀਜ਼ ਦਾ ਮਾਲਕ ਗੁਲਸ਼ਨ ਕੁਮਾਰ, ਉਹਨੂੰ ਕਿਹਨੇ ਮਾਰ ਦਿੱਤਾ? ਕਿਉਂ ਮਾਰਿਆ? ਉਹ ਵੀ ਜਾਤ ਦਾ ਸ਼ਿਕਾਰ ਹੋਇਆ? ਨਹੀਂ ਗੁਰੂ ਪਿਆਰਿਓ, ਅਸਲ ਵਿੱਚ ਇਹ ਜਾਤ ਦਾ ਸ਼ਿਕਾਰ ਨਹੀਂ ਹੋਏ ਗੁਰੂ ਪਿਆਰਿਓ। ਅਸਲ ਵਿੱਚ ਇਹ ਜਿੰਨੇ ਵੀ ਲੋਕ ਆ, ਇਹ ਤਰੱਕੀ ਦਾ ਸ਼ਿਕਾਰ ਹੋਏ ਆ, ਬੇਹੱਦ ਦੌਲਤ ਸ਼ੋਹਰਤ ਦਾ ਸ਼ਿਕਾਰ ਹੋ ਗਏ ਆ। ਇਹ ਜਿੰਨੀ, ਮੈਂ ਇਹ ਨਹੀਂ ਕਹਿ ਰਿਹਾ ਕਿ ਚਮਕੀਲਾ ਮਸ਼ਹੂਰ ਨਹੀਂ ਸੀ, ਕਿਉਂਕਿ ਉਸ ਵੇਲੇ ਲੋਕ ਸੁਣਦੇ ਸੀ, ਅੱਜ ਵੀ ਸੁਣਦੇ ਆ। ਤੇ ਚਮਕੀਲਾ ਮਸ਼ਹੂਰ ਸੀ ਤੇ ਹੈਗਾ ਵੀ ਆ, ਪਰ ਇਹ ਨਹੀਂ ਵੀ ਚਮਕੀਲਾ ਜਾਤ ਕਰਕੇ ਮਾਰਿਆ ਗਿਆ, ਉਹ ਚਮਾਰ ਸੀ। ਮੈਂ ਹੈਰਾਨ ਹੋ ਰਿਹਾ ਕਿ ਜਿੰਨਾ ਅਸੀਂ ਚਮਕੀਲੇ ਨੂੰ ਪ੍ਰਚਾਰਦੇ ਪਏ ਹਾਂ, ਵੇਖੋ ਕਿੱਡੇ ਮੂਰਖ ਮੱਤ ਆ ਸਾਡੇ ਲੋਕਾਂ ਦੀ, ਵੀ ਜਿੰਨਾ ਅਸੀਂ ਚਮਕੀਲੇ ਨੂੰ ਪ੍ਰਚਾਰਦੇ ਪਏ ਹਾਂ ਨਾ, ਤੇ ਜੇਕਰ ਕਿਤੇ ਉਹ ਤੋਂ ਅੱਧਾ ਵੀ ਆਪਾਂ ਗੁਰੂ ਰਵਿਦਾਸ ਮਹਾਰਾਜ ਦੀ ਗੁਰਬਾਣੀ ਨੂੰ ਪ੍ਰਚਾਰ ਦਈਏ ਨਾ, ਤੇ ਮੈਂ ਦਾਅਵੇ ਨਾਲ ਕਹਿ ਸਕਦਾ ਪਿਆਰ ਗੁਰੂ ਪਿਆਰਿਓ, ਜਿਹੜਾ ਆਪਾਂ ਧੱਕੇ ਨਾਲ ਲੋਕਾਂ ਨੂੰ ਕਹਿੰਦੇ ਹਾਂ ਨਾ, ਓਏ ਸਾਡੇ ਗੁਰੂ ਨੂੰ ਭਗਤ ਨਹੀਂ ਕਹਿਣਾ, ਕਹਿ ਗੁਰੂ, ਮਾਫੀ ਮੰਗ ਗੁਰੂ ਕਹਿ, ਤੇ ਮੇਰੇ ਖਿਆਲ ਨਾਲ ਉਹਨਾਂ ਦੇ ਮੂੰਹ ਸੁੱਕ ਜਾਣਗੇ ਗੁਰੂ ਕਹਿ ਕਹਿ ਕੇ ਸਾਡੇ ਗੁਰੂ ਰਵਿਦਾਸ ਮਹਾਰਾਜ ਜੀ ਨੂੰ। ਸਾਨੂੰ ਕਹਿਣ ਦੀ ਲੋੜ ਨਹੀਂ ਪੈਣੀ। ਪਰ ਬੜੇ ਅਫਸੋਸ ਦੀ ਗੱਲ ਆ ਕਿ ਆਪਾਂ ਇਹੋ ਜਿਹੇ ਸਿੰਗਰਾਂ ਨੂੰ ਪ੍ਰਚਾਰਦੇ ਹਾਂ ਤੇ ਆਪਣੇ ਗੁਰੂ ਮਹਾਰਾਜ ਰਵਿਦਾਸ ਮਹਾਰਾਜ ਨੂੰ ਜਾਂ ਆਪਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪ੍ਰਚਾਰਨ ਲੱਗਿਆਂ, ਸੁਣਨ ਲੱਗਿਆਂ, ਪੜ੍ਹਨ ਲੱਗਿਆਂ ਜਾਂ ਉੱਤੇ ਅਮਲ ਕਰਨ ਲੱਗਿਆਂ ਸਾਡੇ ਲੋਕਾਂ ਨੂੰ ਮੌਤ ਪੈ ਜਾਂਦੀ ਆ। ਆਹ ਕਿੰਨੇ ਲੋਕੀ ਬਾਣੀ ਪ੍ਰਚਾਰਦੇ ਆ, ਕਿੰਨੇ ਲੋਕੀ ਬਾਣੀ ਦੀਆਂ ਪੋਸਟਾਂ ਪਾਉਂਦੇ ਆ, ਕੋਈ ਆਉਂਦਾ ਹੀ ਨਹੀਂ। ਬਸ ਜਾਤ ਪਾਤ 'ਤੇ ਪਾ ਦਿਓ ਪੋਸਟ, ਜੱਟਾਂ ਦੇ ਖਿਲਾਫ ਪਾ ਦਿਓ ਪੋਸਟ, ਬਾਹਮਣਾਂ ਦੇ ਖਿਲਾਫ ਪਾ ਦਿਓ ਪੋਸਟ, ਉੜਦੇ ਮੱਖੀਆਂ ਵਾਂਗੂ ਆ ਜਾਂਦੇ ਆ। ਲੱਖ ਦੀ ਲਾਹਨਤ ਆ ਗੁਰੂ ਪਿਆਰਿਓ ਐਸੇ ਲੋਕਾਂ ਤੇ ਜਿਹੜੇ ਹਰ ਇੱਕ ਮੁੱਦੇ ਨੂੰ ਜਾਤ ਨਾਲ ਜੋੜ ਦਿੰਦੇ ਆ। ਹੁਣ ਕੁਝ ਵੀਰ ਕਹਿ ਰਹੇ ਵੀ ਸਿੱਖਾਂ ਨੇ, ਖਾਲਿਸਤਾਨੀਆਂ ਨੇ ਇਹਨੂੰ ਮਾਰ ਦਿੱਤਾ। ਉਹ ਭਾਈ ਫਿਰ ਜਿਹੜੇ ਬਾਕੀ ਸਿੰਗਰਾਂ ਨੂੰ ਮਾਰਿਆ ਗਿਆ ਜਾਂ ਐਕਟਰਾਂ ਨੂੰ ਮਾਰਿਆ ਗਿਆ, ਉਹ ਗੈਰ ਖਾਲਿਸਤਾਨੀਆਂ ਨੇ ਮਾਰ ਦਿੱਤਾ, ਉਹਨਾਂ ਨੂੰ ਕਿਉਂ ਮਾਰਿਆ ਗਿਆ? ਇਸ ਕਰਕੇ ਇਹੋ ਜਿਹੇ ਵਿਵਾਦ ਖੜ੍ਹੇ ਨਾ ਕਰਿਆ ਕਰੋ। ਉਹ ਵਿਵਾਦ ਇਹੋ ਜਿਹੇ ਖੜ੍ਹੇ ਕਰਨਗੇ ਤੇ ਉਹਨਾਂ ਦੀ ਫਿਲਮਾਂ ਚੱਲਣਗੀਆਂ ਤਾਂ ਉਹ ਪੈਸੇ ਕਮਾਉਣਗੇ ਤੁਹਾਡੇ ਵਰਗੇ ਬੇਵਕੂਫ ਲੋਕਾਂ ਦੇ ਸਿਰੋਂ, ਜਿਹੜੇ ਨਜਾਇਜ਼ ਹੀ ਹਰ ਇੱਕ ਚੀਜ਼ ਨੂੰ ਜਾਤ ਪਾਤ ਵਿੱਚ ਘੜੀਸ ਕੇ ਬਹਿ ਜਾਂਦੇ ਆ। ਜੇਕਰ ਤੁਸੀਂ ਪ੍ਰਚਾਰ ਕਰਨਾ ਤਾਂ ਇਹਦਾ ਕਰੋ ਭਾਈ ਤਾਰੂ ਸਿੰਘ ਦਾ, ਜਿਹਨੇ ਆਪਣਾ ਖੋਪੜ ਲੁਹਾ ਲਿਆ, ਸਿੱਖੀ ਨਹੀਂ ਛੱਡੀ। ਪਰ ਨਹੀਂ, ਆਪਾਂ ਨੇ ਕਹਿਣਾ ਵੀ ਸਾਡੀ, ਹੁਣ ਮੈਂ ਇੱਥੇ ਇਹ ਨਹੀਂ ਕਹਿ ਰਿਹਾ ਵੀ ਜੇਕਰ ਚਮਕੀਲਾ ਮਜ਼੍ਹਬੀ ਸਿੱਖਾਂ ਵਿੱਚ ਹੁੰਦਾ ਨਾ ਤੇ ਉਹ ਇੰਨੀ ਗੱਲ ਕਹਿ ਦਿੰਦਾ ਕਿ ਮੈਂ ਮਜ਼੍ਹਬੀ ਸਿੱਖ ਤੇ ਮੈਂ ਭੁੱਖਾ ਨਹੀਂ ਮਰੂੰਗਾ, ਤੇ ਫਿਰ ਇਹਨਾਂ ਨੇ ਹੱਥ ਚੁੱਕ ਲੈਣੀ। ਜੇ ਜੱਟਾਂ 'ਚ ਹੁੰਦਾ ਤੇ ਜੇ ਉਹ ਕਹਿੰਦਾ ਮੈਂ ਜੱਟ ਆ, ਮੈਂ ਭੁੱਖਾ ਨਹੀਂ ਮਰੂੰਗਾ, ਤੇ ਫਿਰ ਜੱਟਾਂ ਨੇ ਹੱਥ ਚੁੱਕ ਲੈਣੀ। ਕਿਉਂਕਿ ਜਾਤ ਪਾਤ ਗੁਰੂ ਪਿਆਰਿਓ ਇਸ ਵੇਲੇ ਹਰ ਇੱਕ ਦੇ ਜਿਹੜਾ ਜਾਤ ਦਾ ਗੰਦ ਹੈ ਨਾ, ਜਿਹੜਾ ਜਾਤ ਦੀ ਗੰਦੀ ਢੇਰੀ ਆ, ਹਰ ਇੱਕ ਮਨੁੱਖ ਉੱਤੇ ਬੈਠਾ ਆ। ਕਿਵੇਂ ਬੈਠਾ ਆ? ਜਾਂ ਤੇ ਆਪਾਂ ਖੁਦ ਨੂੰ ਚਮਾਰ ਮੰਨ ਲਿਆ, ਠੀਕ ਆ ਭਾਈ ਮੰਨੋ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈ, ਤੁਸੀਂ ਆਪਣੇ ਆਪ ਜੋ ਮਰਜ਼ੀ ਬਣੋ, ਪਰ ਫਿਰ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਜੱਟ ਜੱਟਵਾਦ ਕਰਦੇ ਆ, ਜੱਟ ਜਿਹੜੇ ਜਾਤ ਪਾਤ ਫੈਲਾਉਂਦੇ ਆ। ਫਿਰ ਜਦ ਤੁਸੀਂ ਆਪਣੀ ਜਾਤ ਛੱਡੀ, ਜੇਕਰ ਤੁਸੀਂ ਆਪਣੀ ਜਾਤ ਨਹੀਂ ਛੱਡੀ ਤੇ ਤੁਸੀਂ ਜੱਟਾਂ ਨੂੰ ਕਿਵੇਂ ਮਾੜਾ ਕਹਿ ਸਕਦੇ, ਤੁਸੀਂ ਬਾਹਮਣ ਨੂੰ ਕਿਵੇਂ ਮਾੜਾ ਕਹਿ ਸਕਦੇ? ਉਹ ਵੀ ਆਪਣੀ ਜਾਤ 'ਤੇ ਪਹਿਰਾ ਦੇ ਰਹੇ ਆ, ਬੜੀ ਵਧੀਆ ਗੱਲ ਹੈ, ਫਿਰ ਤੁਸੀਂ ਵੀ ਆਪਣੀ ਜਾਤ 'ਤੇ ਪਹਿਰਾ ਦੇ ਰਹੇ, ਬੜੀ ਵਧੀਆ ਗੱਲ ਹੈ। ਪਰ ਕਿਸੇ ਨੂੰ ਭੰਡਣਾ ਕਿ ਮੈਂ ਜਿਹੜੀ ਜਾਤ 'ਚ ਪਹਿਰਾ ਦੇ ਰਿਹਾ ਉਹ ਸਹੀ ਹੈ ਤੇ ਦੂਜਾ ਬੰਦਾ ਜਾਤ 'ਤੇ ਪਹਿਰਾ ਦੇ ਰਿਹਾ ਉਹ ਗਲਤ ਆ। ਜਾਤ ਪਾਤ ਦੇ ਗੰਦ ਦੇ ਕੂੜੇ ਦੇ ਢੇਰ 'ਚੋਂ ਭਰਾਵੋ ਬਾਹਰ ਆਓ। ਇਹਦੇ ਨਾਲ ਤੁਹਾਡਾ ਆਉਣ ਵਾਲੀਆਂ ਪੀੜ੍ਹੀਆਂ ਦਾ ਸੱਤਿਆਨਾਸ਼ ਆ, ਬੇੜਾ ਗਰਕ ਆ। ਮੈਂ ਇਹ ਨਹੀਂ ਕਹਿੰਦਾ ਵੀ ਚਮਕੀਲੇ ਨੂੰ ਜਿਨ੍ਹਾਂ ਨੇ ਮਾਰਿਆ ਉਹ ਬੰਦੇ ਚੰਗੇ ਸੀ। ਜੇ ਚਮਕੀਲੇ ਨੂੰ ਮਾਰ ਦੇਣਾ ਕਹਿ ਲਈਏ ਵੀ ਜਾਂ ਕਿਸੇ ਵੀ ਸਿੰਗਰ ਨੂੰ ਜੇਕਰ ਕੋਈ ਗਲਤ ਗਾਉਂਦਾ ਜਾਂ ਕੋਈ ਵੀ ਫਿਲਮ ਹੈ ਕੁਛ ਵੀ ਆ, ਉਹਨੂੰ ਮਾਰ ਦੇਣਾ ਉਹ ਬੁਰਾਈ ਦਾ ਅੰਤ ਨਹੀਂ ਹੁੰਦਾ ਗੁਰੂ ਪਿਆਰਿਓ। ਉਹ ਜਿਹੜੀ ਅੱਜ ਵੀ ਸਾਡੇ ਸਮਾਜ ਵਿੱਚ ਵੇਖੋ ਕਿਵੇਂ YouTube 'ਤੇ, Facebook 'ਤੇ, Instagram 'ਤੇ, ਹਰ ਕਿਤੇ ਸੋਸ਼ਲ ਸਾਈਟਾਂ 'ਤੇ ਜਿਹੜੇ ਅੱਜ ਕੱਲ੍ਹ ਵੈਬ ਸੀਰੀਜ਼ ਆ ਰਹੀਆਂ, ਕੀ ਉਹ ਤੁਹਾਡੇ ਬੱਚਿਆਂ ਦੇ ਵੇਖਣ ਵਾਲੀਆਂ ਆ? ਤੁਸੀਂ ਨਿੱਕੇ ਨਿੱਕੇ ਬੱਚੇ ਆ, ਧੀਆਂ ਭੈਣਾਂ ਦੇ ਹੱਥ 'ਚ ਮੋਬਾਇਲ ਆ ਅੱਜ ਕੱਲ੍ਹ। ਕਿ ਜਿਹੜੇ ਵੈਬ ਸੀਰੀਜ਼ ਰਿਲੀਜ਼ ਹੋ ਰਹੀਆਂ ਆ ਜਾਂ ਫਿਲਮਾਂ ਜਿਹੜੀਆਂ ਆ ਰਹੀਆਂ, ਉਹ 'ਚ ਸਾਫ਼ ਗੰਦੀਆਂ ਗਾਲਾਂ ਆ, ਗੰਦੇ ਕੰਟੈਂਟ ਆ, ਪਰ ਉਹ ਵੇਖਣ ਵਾਲੀਆਂ ਆ? ਨਹੀਂ। ਆਪਾਂ ਇਸ ਕਰਕੇ ਗੁਰੂ ਪਿਆਰਿਓ ਅਸਲ 'ਚ ਵਿਰੋਧ ਕਰਦੇ ਆ ਵੀ ਗੰਦਾ ਕੰਟੈਂਟ, ਗੰਦੇ ਗਾਣੇ, ਗੰਦਾ ਕੁਛ ਵੀ ਆ, ਉਹ ਨਾ ਬਣਾਓ।
ਨਾ ਐਸੇ ਸਿੰਗਰ ਐਕਟਰ ਦੀ। ਹੁਣ ਤੁਸੀਂ ਚਮਕੀਲੇ ਦੀ ਸਪੋਰਟ ਕਰਦੇ ਪਏ ਹੋ। ਕੀ ਤੁਹਾਡੇ ਘਰ 'ਚ ਹੁਣ ਜਿਹੜਾ ਮੋਬਾਈਲ ਆ, ਮੋਬਾਈਲ ਨੂੰ ਨਹੀਂ ਪਤਾ ਅੱਗੇ ਬੱਚਾ ਵੇਖ ਰਿਹਾ ਜਾਂ ਜਨਾਨੀ ਵੇਖ ਰਹੀ ਜਾਂ ਕੌਣ ਵੇਖ ਰਿਹਾ? ਹੁਣ ਉਹਨੂੰ ਪਤਾ ਇਹ ਮੁੱਦੇ ਦੇ ਲੋਕ ਜ਼ਿਆਦਾ ਪੰਜਾਬ 'ਚ ਸਰਗਰਮ ਆ, ਉਹਨੇ ਉਹ ਮੁੱਦੇ ਦੀ ਚੀਜ਼ਾਂ ਦਿਖਾਉਣੀਆਂ ਗੁਰੂ ਪਿਆਰਿਓ। ਭਾਵੇਂ ਤੁਹਾਡੀ ਕੁੜੀ ਤੁਹਾਡੀ 6 ਸਾਲ ਦੀ, 5 ਸਾਲ ਦੀ ਮੋਬਾਈਲ ਚਲਾ ਰਹੀ ਹੋਵੇ, ਉਹ ਜਿਹੜਾ ਉਹ ਜੋ ਵੀ ਚਮਕੀਲੇ ਬਾਰੇ ਕਿਸੇ ਨੇ ਗਾਲਾਂ ਕੱਢੀਆਂ ਹੋਣਗੀਆਂ ਜਾਂ ਕੁਛ ਵੀ ਕਿਸੇ ਨੇ ਚੰਗਾ ਬੋਲਿਆ ਹੋਊਗਾ ਜਾਂ ਕੁਛ ਵੀ ਲਾ ਲਓ ਗੰਦਾ ਬੋਲਿਆ ਹੋਊਗਾ, ਜਾਂ ਚਮਕੀਲੇ ਦਾ ਕੋਈ ਗੰਦਾ ਮੰਦਾ ਗਾਣਾ ਆ ਗਿਆ ਜਾਂ ਹੋਰ ਕਿਸੇ ਸਿੰਗਰ ਦਾ ਕੋਈ ਗੰਦਾ ਮੰਦਾ ਗਾਣਾ ਆ ਰਿਹਾ। ਮੈਂ ਇਹ ਨਹੀਂ ਕਹਿ ਰਿਹਾ ਵੀ ਚਮਕੀਲਾ ਹੀ ਇਕੱਲਾ ਗੰਦ ਗਾਉਂਦਾ, ਹੋਰ ਵੀ ਬੜੇ ਗੰਦੇ ਸਿੰਗਰ ਸੀ ਜਿਹੜੇ ਅੱਜ ਤੱਕ ਵੀ ਗਾਣੇ ਗਾਉਂਦੇ ਆ, ਅੱਜ ਤੱਕ ਵੀ ਹੈਗੇ ਆ ਉਹ, ਤੇ ਉਹਨਾਂ ਨੂੰ ਲੋਕੀ ਸੁਣਦੇ ਆ। ਤੇ ਭਰਾਵੋ, ਉਹ ਤੁਹਾਡੇ ਬੱਚੇ ਵੀ ਸੁਣਦੇ ਆ। ਤੁਸੀਂ ਇਹ ਵੇਖੋ ਵੀ ਤੁਹਾਡੇ ਆਉਣ ਵਾਲੀ ਤੁਹਾਡੀ ਪੀੜ੍ਹੀ ਦਾ ਕੀ ਭਵਿੱਖ ਆ, ਬੇੜਾ ਗਰਕ ਆ, ਸਰਵਨਾਸ਼ ਆ। ਇਸ ਕਰਕੇ ਭਾਈ ਆਪਣੇ ਆਪ ਨੂੰ ਇਸ ਮੱਕੜ ਜਾਲ ਚੋਂ ਕੱਢੋ, ਜਾਤ ਪਾਤ ਚੋਂ ਬਾਹਰ ਨਿਕਲੋ। ਗੁਰੂਆਂ ਨੂੰ ਗੁਰੂ ਰਹਿਣ ਦਿਓ, ਉਹਨਾਂ ਨੂੰ ਜਾਤਾਂ ਪਾਤਾਂ 'ਚ ਨਾ ਵੰਡੋ। ਤੁਸੀਂ ਆਪਣੀ ਜਾਤ ਮਾਣ ਕਰਦੇ ਹੋ, ਕਰੀ ਜਾਓ, ਢੱਠੇ ਖੂਹ 'ਚ ਪਾਓ ਜਾ ਕੇ, ਪਰ ਫਿਰ ਦੂਜੇ ਨੂੰ ਨਾ ਆਖੋ ਵੀ ਤੂੰ ਆਪਣੀ ਜਾਤ ਦਾ ਕਿਉਂ ਮਾਣ ਕਰ ਰਿਹਾ, ਉਹਨੂੰ ਵੀ ਕਰਨ ਦਿਓ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।